ਪਾਣੀ ਦਾ ਪਹਾੜਾ ਬਹੁਤ ਸਪੀਡ ਹੈ ਜੀ। ਇੱਕ ਮਿੰਟ। ਐਸ ਡੀ ਐਲ ਵੀ ਅਕੀਰ ਇਹ ਕੰਪਨੀ ਨੂੰ ਵੀ ਜਾ ਤੁਰੇ। ਰਾਤ ਨੂੰ ਮੈਂ ਜਾਉਂਦਾ ਜਾ ਕੇ ਟਾਕਰੀ ਪਾ ਦੇਣਾ। ਠੀਕ ਹੈ। ਉਤਾਰ ਉਤਾਰ ਨਤਵੀਰੇ ਜੀ ਦੀ ਐ ਵੀ ਲਾਲ ਸਿੰਘ ਵੀ ਸੀਗੇ ਸੈਂਟਰ ਇਨਸਪੈਕਟਰ। ਮੈਨੂੰ 7:30 ਵਜੇ ਉਤਾਰ ਨਾਪਦਾ ਏ ਐਮ ਦੀ ਕਿੰਨਾ ਵੱਡਾ ਗਿਆਨ ਕੋਲ ਸੋਚਣਾ ਜ਼ਰੂਰੀ ਵੀ ਹੈ। ਰਾਤ ਨੂੰ 11 ਵਜੇ ਉਹ ਆਈਆਂ। ਇਹ ਆ ਕੇ ਮੈਂ ਜਦੋਂ ਦੇਖਿਆ ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ ਆਹ ਉਰੋ ਜਿਹੜੀ ਸਾਹਮਣੇ ਦਿਖ ਰਹਾ ਉਰੋ ਦੋ ਲਾਈਨਾਂ ਨੇ। ਆਪਾਂ ਫਿਰ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਕਹਿੰਦੇ ਇੱਕ ਲਾਈਨ ਕੱਟ ਦਈਏ। ਇੱਕ ਲਾਈਨ ਕੱਟਣੋਂ ਕਿਹਾ ਵੀ ਆਹ ਤੁਹਾਨੂੰ ਕਿਹਾ ਸੀ ਵੀ ਦੋ ਹੀ ਲਾਈਨਾਂ ਸਾਡੇ ਤੇ ਤੁਸੀਂ ਇੱਧਰ ਦੀ ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਡਰਦਾ। ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਗੰਡ ਕਰ ਦੂੰਗਾ। ਨੀ ਨਹੀਂ ਇਹ ਇਧਰ ਦੀ ਕਿਹਨੇ ਪਟਾਇਆ ਮੈਨੂੰ ਇਹ ਦੱਸੋ ਜਦੋਂ ਮੈਂ ਫੌਂਸੇ ਮੈਨੂੰ ਫੌਂਸੇ ਹੋਏ ਸੀ ਕਿਨੇ ਕਿਨੇ ਪਟਾਇਆ ਯੂਸਫਾ ਇਹ ਕਿਨੇ ਪਟਾਇਆ ਇਹ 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 ਕਿਨੇ ਪਟਾਇਆ ਮੈਂ ਬੰਦਾ ਮੈਨੂੰ ਉਹ ਬੰਦੇ ਤੋਂ ਤਾਂ ਕਾਰਵਾਈ ਪਾਓ ਕਿਹੜਾ ਮੁਲਾਜ਼ਮ ਆ ਉਹ ਐਸਡੀਐਮ ਦੇ ਆਰਡਰ ਨਹੀਂ ਨੂੰ ਖੱਟਣ ਦੇ ਉਹਨਾਂ ਆਰਡਰਾਂ ਜਿਹੜੀਆਂ ਸਰਕਾਰ ਨੂੰ ਕੱਚ ਸਮਝਿਆ ਤੁਸੀਂ ਮੈਂ ਕੱਲ ਨੂੰ ਦੋ ਵਾਰ ਆ ਕੇ ਗਈਆਂ ਤੁਸੀਂ ਉਹ ਗੋਏ ਲਾਈਨਾਂ ਪਟਣ ਦੀ ਬਜਾਏ ਤੁਸੀਂ ਕਾਰਜੀ ਉਰਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ ਆ ਜਿਹੜਾ ਸ਼ਹਿਰ ਤੇ ਲਈ ਇਹਨੂੰ 20 ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ ਲੋਕਾਂ ਦੀਆਂ ਜ਼ਮੀਨਾਂ ਮਾਰ ਰਹੀਆਂ ਨੇ ਤੁਸੀਂ ਲਾਈਨ ਉਰੇ ਪੱਟਣ ਦੀ بجائے ਤੁਸੀਂ ਪਾਣੀ ਆ ਖਾੜ ਦੇ ਵਿੱਚ ਵੀ ਕੱਢ ਦੋ ਸਾਡਾਂ ਦੀ ਇਹ ਤਾਂ ਕਾਰਵਾਈ ਕਰੋ ਔਰੇ ਕਿਹੜਾ ਅਫਸਰ ਕੀ ਕਿਹੜਾ ਵੀਰੇ ਮੌਕੇ ਤੇ ਸ਼ੋਬਲਾ ਜਮਾਈ ਮੈਂ ਕਿਹਾ ਸੀ ਐਸਪੀ ਨੇ ਆਰਡਰ ਨੇ ਐਸਪੀ ਨੇ ਆਰਡਰ ਆ ਮੂਹਣੇ ਆ ਕੁਝ ਮੈਂ ਮੋਕੇ ਜੀ ਸਰਕਾਰ ਦੀ ਐਮਐਲਏ ਹੋਰੇ ਖੜੀ ਆਂ ਲੋਕ ਸਾਰਾ ਪੰਡੂਰੇ ਖੜਾ ਕਿਸੇ ਨੂੰ ਕੁਝ ੱਜ ਸਮਝਦੇ ਹੋ ਬੁਲਾਉਣਾ ਤਾਂ ਕੌਣ ਆਇਆ ਇਧਰ ਵੀ ਹੈ ਰਸਤਾ ਅੱਗੇ ਜੇ ਇਧਰ ਵੀ ਨਹੀਂ ਹੈ ਬਾਤ ਹੋ ਰਹੀ ਹੈ ਇਹਦੇ ਤੋਂ ਅਸਲ ਉਥਾ ਇਹਨਾਂ ਉੱਪਰ ਜਾ ਕੇ ਨਹੀਂ ਹੋਣੀ ਹੈ ਇਹਦੇ ਇਹ ਇੱਥੇ ਆ ਜਿਹੜਾ ਤੁਹਾਨੂੰ ਪਾਰਕ ਦਿਖ ਰਿਹਾ ਹੈ ਆ ਇਧਰ ਕੈਮਰਾ ਕਰੋ ਇਧਰ ਆ ਜਿਹੜਾ ਪਾਰਕ ਦੇਖ ਰਾ ਇਹਦੇ ਥੱਲੇ ਦੋ ਲਾਈਨਾਂ ਢੋਲੀਆਂ ਦੀ ਦੱਬੀਆਂ ਹੋਈਆਂ ਨੇ ਅਸੀਂ ਫੇਰ ਵੀ ਅਸੀਂ ਕਹਿੰਿਆ ਕਿਸੇ ਦਾ ਨੁਕਸਾਨ ਨਹੀਂ ਕਰਨਾ ਪਾਰਕ ਦਾ ਨੁਕਸਾਨ ਨਹੀਂ ਕਰਨਾ ਵੀ ਇੱਕ ਲਾਈਨ ਪੱਟ ਲੋ ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰ ਜੀ ਇਧਰ ਦੀ ਇੱਕ ਖਾਰਜਾ ਪਾ ਕੇ ਇਧਰ ਦੀ ਪੰਚਾਤ ਰਾਤ ਮੈਂ ਜਦੋਂ ਮੈਨੂੰ ਏਐਮੀ ਦਾ ਕਾਰਨ ਆਪਣਾ ਫੋਨ ਆਇਆ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਿਆ ਮੈਂ 11 ਵਜੇ ਤਾਈ ਰਾਤ ਨੂੰ ਮਾਰੇ ਪਹੁੰਚ ਜਾਊਂਗਾ ਨਹੀਂ ਮੈਡਮ ਐਮਐਲ ਸਾਹਿਬ ਤੁਸੀਂ ਆਇਓ ਨਾ ਅਸੀਂ ਕੰਮ ਕੰਪਲੀਟ ਕਰਦਾ ਪਾਣੀ ਨਿਕਲਦਾ ਕਰਦਾ ਤੇ ਅਸੀਂ ਮਸ਼ੀਨਾਂ ਭੇਜਤੀਆਂ ਅਸੀਂ ਮਸ਼ੀਨਾਂ ਭੇਜ ਚੁੱਕੇ ਆ ਮੈਂ ਫੇਰ ਵੀ ਮੇਰਾ ਮਨ ਨਹੀਂ ਖੜਾ ਮੈਂ ਰਾਤ ਨੂੰ ਫੇਰ ਵੀ ਉਰੇ ਮੈਂ 11 ਵਜੇ ਉਰੇ ਹੋ ਕੇ ਫੇਰ ਮੈਂ ਘਰੇ ਕਿੱਥੇ ਮੈਂ ਰਾਤ ਹੀ ਐਮਐਲ ਸਾਹਿਬ ਨੂੰ ਫੋਨ ਕਰਦਾ ਸੀ ਮੈਂ ਕਭ ਇਹ ਇਹ ਕਿਉਂ ਪੁੱਛ ਕੇ ਕਰਿਆ ਨਾ ਮੈਂ ਕਾ ਮਗਾਵਾਂ ਦੀ ਹੁਣ ਤਾਂ ਮੈਂ ਮੈਂ ਤਾਂ ਮੀਡੀਅਮ ਕਦਨ ਲੱਗੀ ਸਾਰੇ ਪਾਣੀ ਦਾ ਮੈਂ ਉਤਰ ਗਿਆ ਸੀ ਯਾਰ ਆ ਪਤਾ ਲੱਗੇ ਸਾਰੇ ਇਹ ਫਿਰ ਆਏ ਜਿਹੜੋਲੀਆਂ ਪੜਲਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ ਸਾਨੂੰ ਪਤਾ ਫਿਰ ਬਰਾਵਾ ਸਾਰੀ ਉਮਰ ਦਾ ਇੱਥੇ ਲੋਕ ਨੱਕ ਭੋਗ ਰਹੇ ਨੇ ਨਾ ਮੇਰਾ ਸਾਰਾ ਸ਼ਹਿਰ ਕਬਿਆ ਪਿਆ ਹਾਂਜੀ ਲੋਕ ਘਰੋਂ ਨਿਕਲਣਾ ਬਾਬੂ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਬਿਮਾਰੀਆਂ ਸਾਡੇ ਸੱਦਾ ਦੇਣੀਆਂ ਨੇ ਉਹ ਤਾਂਹੀਂ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ ਫੇਰ ਨਹੀਂ ਪੈ ਗਈ ਮੇਰੇ ਹੋਣਾਂ ਉਹ ਤਾਂ ਕੱਲ ਹੀ ਪਤਾ ਸੀ ਵੀ ਨਹੀਂ ਪਾਊਗਾ ਤਾਂ ਹੀ ਕਿਹਾ ਸੀ ਵੀ ਰਾਤ 2:00 ਵਜੇ ਲੈਣਾ ਲਾ ਕੇ ਇਹਨਾਂ ਨੂੰ ਪਟੋ ਹਾਂ ਜੀ ਕਿਉਂਕਿ ਪੂਰੇ ਦਿਨ ਦਾ ਪ੍ਰਕਿਰਿਆ ਹੁਣ ਬੰਗਾ ਲਓ ਜੀ ਹੁਣ ਪਟਾਣੇ ਕਿਉਂਕਿ ਰਾਤ ਤੋਂ ਫਿਰ ਨਹੀਂ ਲੈ ਸਕੋ ਤਾਂ ਹੁਣ ਤਾਂ ਜੀਨੇ ਇਧਰ ਦੀ ਪਟਾਈਓ ਤੇ ਕਾਰਵਾਈ ਕਰਾਉਣ ਵਾਲੇ ਜੀ ਲੈ ਇਧਰ ਦੀ ਕਰਾਇਓ ਤੇ ਕਾਰਵਾਈ ਕਰਾਂਗੇ ਇਹੋਗਾ ਇਹ ਨੂੰ ਬਣਾਓ ਨੇ ਨੇ ਰਾਤ ਅੱਗੇ ਹਾਂ ਨਹੀਂ ਤੁਸੀਂ ਮੁਲਾਜ਼ਮ ਹੋ ਸਰਕਾਰ ਦੇ ਐਸਡੀਐਮ ਸਾਹਿਬ ਦੇ ਆਰਡਰ ਕੀਨੇ ਤੁਸੀਂ ਐਸਡੀਐਮ ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ ਤੁਸੀਂ ਜਿਹੜੇ ਕੱਲੋਂ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਆ ਥੈਂਕ ਯੂ ਸਾਹਿਬ ਵੀ ਖੜੇ ਸੀ ਜੀ ਐਸਡੀਐਮ ਸਾਹਿਬ ਆਉਂ ਲੱਗੇ ਆ ਕੱਲ ਐਸਡੀਐਮ ਸਾਹਿਬ ਖੜੇ ਸੀ ਬਾ ਕੋਈ ਨਹੀਂ ਐਸਡੀਐਮ ਸਾਹਿਬ ਆਉਂ ਲੱਗੇ ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟੇ ਮਤ ਤਾਰਵਾਈ ਕਰਾਂ ਅੱਜ ਇਹਨਾਂ ਵੀ ਬਰਾਂ ਤੁਸੀਂ ਫੇਰ ਨਹੀਂ ਕਰ ਰਹੇ ਫੇਰ ਵੀ ਤੁਸੀਂ ਇੱਧਰ ਦੀ ਖਾਲਜਾ ਕੱਢ ਕੇ ਤੁਸੀਂ ਪਾਸੇ ਕਰਦਾ ਆਪਣਾ ਸੀਪ ਆਫਲਾਈਂ ਚੁੱਕੀ ਆ। ਦੋ ਆਫਲਾਈਨ ਆ। ਮਸ਼ੀਨਾਂ ਮੰਗਾਓ। ਮਗਾਂ ਮਸ਼ੀਨਾਂ ਨੂੰ ਪਟੋਣ। ਹੁਣ ਦੋਨੇ ਲਾਈਨਾਂ ਵਟਾਂਗੇ। ਦੋਨਾਂ ਨੇ ਆਰਡਰ ਨੇ ਨਾ ਹੁਣ ਦੋਨੇ ਵਟਾਂਗੇ। ਓ ਲਿਓ ਮਸ਼ੀਨਾਂ ਮੰਗਾਓ। ਇਹ ਵਾਰ ਮੈਨੂੰ ਜਿਹੜੇ ਬੰਦੇ ਦੀ ਜਿਹੜੇ ਅਫਸਰ ਦੀ ਲਾਪਰਵਾਹੀ ਕਾਇ ਲਈ ਜਾਲ ਦੀ ਸੋਚੀ ਸੰਭ ਸਾਜਿਦ ਕਾਇ ਲਈ। ਉਹਦੇ ਖਿਲਾਫ ਆਰਡਰ ਪਾਸ ਕਰੋ ਮੈਂ ਤੇ ਕਾਰਵਾਈ ਕਰਾਵਾਂ। ਠੀਕ ਹੈ। ਮਜ਼ਾਕ ਸੰਭ ਰੱਖਿਆ ਤੁਸੀਂ ਸਰਕਾਰ ਨੂੰ। अरे इधर से आ और तो इसमें शॉट मार पड़े हो है पादला आता है खार आड़ी पार कर लेते अगली आ और सारे पूरे पाइप में जाने सारा दबया हुआ है ਉਹ ਕਿੰਨਾ ਦੀ ਗੱਲ ਜਿਹੜੀ ਹੁੰਦੀ ਆ ਨਾ ਕੋਈ ਸਾਫ ਹੋਈਏ ਜ਼ਿੰਦਗੀ ਦੇ ਲੱਗਾ ਰਹੇ ਪੱਟੇ ਉਰੇ ਦੱਬਿਆ ਨਹੀਂ ਦੋ ਸਾਲਾਂ ਤੋਂ ਕਿ ਦਵਾਈ ਹੋਈ ਨਹੀਂ ਕਰਤੀ ਐਡੀ ਲੱਗਤ ਲੰਮੀ ਲੈਂਸੀ ਸਪਾਈ ਕੌਣ ਕਰ ਲੂਗਾ ਬੁਲਾਉਣੇ ਨਾ ਤੇ ਕਰਦਾ ਕੰਮ ਤੁਸੀਂ ਨਾ ਬਈ ਜੀ ਕੰਮ ਹੋ ਗਿਆ। ਹਾਂ ਮੈਂ ਇਹ ਅਸੀਂ ਨਾ ਪਾਣੀ ਬਾਹਰ ਉਹ ਦੋ ਮਹੀਨੇ ਜਿਹੜੇ ਅਸੀਂ ਨਾ ਚਲਾ ਸਕਦੇ ਕਰਦੇ। ਤੁਸੀਂ ਮੈਨੂੰ ਆਪ ਕੀ ਗੈਸ ਨੂੰ। ਇਹ ਜੀ ਵੀ ਅਸੀਂ ਵੀ ਇਹ ਮੈਨੂੰ ਕੰਮ ਹੋ ਗਿਆ ਪਾਣੀ ਚੱਲ ਰਿਹਾ। ਫੈਕਟਰੀ ਚਲਾਤਾ ਵੀਡੀਓ ਤੇ। ਵੀ ਤੁਸੀਂ ਨਾ ਆਇਓ ਅਸੀਂ ਮਸ਼ੀਨਾਂ ਵਾਪਸ ਭੇਜ ਦਿਆਂ। ਜੀ ਗੈਸ ਜੀ ਤੁਸੀਂ ਕਿੰਨੇ ਦਿਨ ਲੱਗਿਆ ਸੀ ਜੀ। ਅਸੀਂ ਇਹ ਇੱਕ ਵਾਰੀ ਚਲਾਤਾ ਹੀ ਸਵੇਰੇ ਇਹ ਕਰਾਂਗੇ ਆ। ਮੈਂ ਜਿਹੜੀ ਗੱਡੀ ਨਾਲ ਹੁਣ ਤਾਂ ਬਾਹਰ ਵੀ ਮੈਰਾਦ ਨਾ 11ਵੇਂ ਉੱਤੇ ਆਤੇ ਨਹੀਂ ਮੈਰਾ ਆਦੀ ਨੇ ਜੀ ਕਿਹਨੂੰ ਆਤੇ ਤੇ ਰਾਤੀ ਮੈਸੇਨ ਬਾਹਰ ਨੂੰ ਕਹਤਾ ਸੀ ਉਹ ਕੋਈ ਨਹੀਂ ਸੀ ਇਹਨਾਂ ਨੂੰ ਕਹਿੰਦਾ ਪਾਓ ਮੈਨੂੰ ਆਰਡਰ ਚਾਹੀਦੇ ਨੇ ਜਿਹੜੇ ਉਹ ਜਿਹੜੇ ਅਫਸਰ ਨੇ ਮਨਮਰਜ਼ੀ ਕਰਕੇ ਅਧਰੂ ਪਾਣੀ ਕਰਿਆ ਮੈਨੂੰ ਉਹਦੇ ਖਲਾਫ ਆਰਡਰ ਚਾਹੀਦੇ ਐਸ ਡੀ ਐਮ ਦੇ ਆਰਡਰਾਂ ਦੀ ਲੰਘਣਾ ਕੀਤੀ ਇਹ ਬਾਰ ਮਾੜਾ ਨਾ ਸੁਪਰੇ। ਅੱਲੀ ਕਿਹਦਾ ਬੈਠਾ। ਨਾ। ਯਾ ਤੇ ਕੋਈ ਦਾ ਵੈਟ ਨਹੀਂ ਕਿਤੇ ਹੋਰ। ਬਸ ਇਹ। ਉਹਦੇ ਥੱਲੇ। ਆਰਾਮ ਦੇ ਚੱਲ। ਕਿਹਾਂ ਕਿ ਜਾਵਾਂਗੇ ਅੱਲਾ। ਸੋ ਠੀਕ ਹੈ। ਐਡਮ ਤੁਹਾਨੂੰ ਨਹੀਂ ਬੁਲਾਉਂਦਾ ਬੀਲਾ ਪਾ। ਜੀ ਨਾ। ਨਾ ਕੋਈ। ਲਾ। ਬਾਹਰ ਦੱਪੂ।